Welcome to my another vlog. Hope you guys fine. I am also fine. ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਵਲੌਗ ਨੰਬਰ ਦੂਜੇ 'ਚ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਣਗੇ। ਅੱਜ ਦੇ ਵਲੌਗ 'ਚ ਅਸੀਂ ਜਾਵਾਂਗੇ ਰੂਸੀਓ। ਰੂਸੀਓ ਇੱਕ ਸ਼ਹਿਰ ਆ, ਸਮੁੰਦਰ ਦੇ ਕੰਢੇ ਵਸਿਆ ਹੋਇਆ। ਤੇ ਅੱਜ ਆਪਾਂ ਉੱਥੇ ਜਾਵਾਂਗੇ। ਬਹੁਤ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਬਣੀਆਂ ਹੋਈਆਂ ਤੇ ਟੂਰਿਸਟ ਬਹੁਤ ਆਉਂਦਾ ਉੱਥੇ ਤੇ ਰੈਸਟੋਰੈਂਟ ਵੀ ਬਹੁਤ ਨੇ। ਤੇ ਜਾਣਾ ਤੇ ਅਸੀਂ ਯਾਰ ਰਾਤ ਨੂੰ ਸੀ, ਬਟ ਰਾਤ ਦੀ ਉੱਥੇ ਦੀ ਨਾਈਟ ਲਾਈਫ ਵੇਖਣ ਵਾਲੀ ਹੈ ਨਾ। ਜਾਣਾ ਸੀ ਰਾਤ ਨੂੰ ਹੀ, ਬਟ ਮੈਂ ਆ ਗਿਆ ਦਿਨੇ, ਕਿਉਂਕਿ ਅਰਜਨ ਬਾਈ ਹੋਰੀ ਥੋੜ੍ਹਾ ਜਿਹਾ ਕੰਮ ਪੈ ਗਿਆ ਸੀ ਉਹਨਾਂ ਨੂੰ, ਤਾਂ ਨਹੀਂ ਗਏ। ਤੇ ਅਸੀਂ ਜਾਣਾ ਸੀ ਅੱਜ, ਸਟੂਬਲ ਦਾ ਪਲਾਨ ਸੀ, ਸਟੂਬਲ ਜਾਣਾ ਸੀ ਤੇ ਪਰ ਸਟੂਬਲ ਆਪਾਂ ਗਏ ਕੋਈ ਨਹੀਂ, ਕਿਉਂਕਿ ਯਾਰ ਇੱਥੇ ਇਹ ਹਫ਼ਤਾ ਪੂਰਾ ਬਾਰਿਸ਼ ਹੋ ਰਹੀ ਹੈ ਇੱਥੇ ਇਸ ਟਾਈਮ। ਹੁਣ ਹੀ ਥੋੜ੍ਹੀ ਦੇਰ ਪਹਿਲਾਂ ਪੈ ਕੇ ਹਟੀ ਸੀ, ਹੁਣ ਫੇਰ ਧੁੱਪ ਚੜ੍ਹ ਗਈ ਤੇ ਬਹੁਤ ਬਾਰਿਸ਼ ਹੋ ਰਹੀ ਹੈ ਤੇ ਫਿਰ ਬਹੁਤ ਮੁਸ਼ਕਲ ਹੋ ਜਾਣਾ ਸੀ, ਹੈ ਨਾ। ਤਾਂ ਕਰਕੇ ਮੈਂ ਕਿਹਾ ਚਲੋ ਅੱਜ ਇੱਧਰ ਹੀ ਘੁਮਾ ਦਈਏ ਆਪਣੇ ਯਾਰਾਂ ਨੂੰ, ਫਰੈਂਡਾਂ ਨੂੰ। ਤੇ ਜਾਂਦੇ ਹਾਂ ਤੇ ਪਹਿਲਾਂ ਕੌਫੀ ਚੱਕਦੇ ਹਾਂ। ਕੌਫੀ ਪੀਤੇ ਬਿਨਾਂ ਅੱਖਾਂ ਨਹੀਂ ਖੁੱਲ੍ਹਦੀਆਂ, ਨਾ ਗੱਲਾਂ ਦਿਮਾਗ 'ਚ ਆਉਂਦੀਆਂ ਫਿਰ। ਤੇ ਆਓ ਫਿਰ ਸੋਹਣੇ ਸੋਹਣੇ ਵਿਊ ਦਿਖਾਉਂਦੇ ਹਾਂ ਤੁਹਾਨੂੰ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਯਾਰ ਆਪਣੇ ਭਰਾ ਨੂੰ ਪੂਰਾ ਪੁਰਤਗਾਲ ਘੁੰਮਣ ਵਾਸਤੇ। ਆਹ ਚੱਕੀ ਆ ਕੌਫੀ ਯਾਰ, ਬੀਬੀ ਨੇ ਠੰਡੀ ਹੋਈ ਦੇ ਦਿੱਤੀ, ਸਾਰੀ ਕੌਫੀ ਦਾ ਮਜ਼ਾ ਖਰਾਬ ਹੋ ਗਿਆ। ਪਰ ਛੱਡੋ ਯਾਰ, ਖੈਰ ਪੀਣੀ ਪੈਣੀ ਹੁਣ, ਕੀ ਕਰੀਏ। ਤੇ ਰੈੱਡ ਲਾਈਨ ਹੋਈ ਆ ਕਸ਼ੋਦਰੇ, ਤੁਹਾਨੂੰ ਪਹਿਲਾਂ ਵੀ ਵਿਖਾਇਆ ਸੀ ਮੈਂ। ਤੇ ਮੇਰੇ ਖਿਆਲ 'ਚ ਤੇ ਲਾਗੇ ਹੀ ਆ ਤੇ ਮੈਂ ਤੁਰ ਕੇ ਜਾਊਂਗਾ। ਤੇ ਮੈਟਰੋ 'ਚ ਗਿਆ ਤੇ ਬਹੁਤ ਮਤਲਬ ਕਿ ਰੌਲਾ ਪੈਂਦਾ ਹੈ ਨਾ, ਤੇ ਆਵਾਜ਼ ਨਾ ਸਾਫ਼ ਆਉਂਦੀ ਹੋਈ ਯਾਰ, ਮਾਫ਼ ਕਰਿਓ, ਕਿਉਂਕਿ ਇੱਥੇ ਹਵਾ ਬਹੁਤ ਚੱਲਣ ਡਈ ਆ। ਮੀਂਹ ਮਾਰੀ ਦਾ ਮੌਸਮ ਹੋ ਗਿਆ ਫੇਰ ਦੁਬਾਰਾ, ਫੇਰ ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਜਾਣਾ ਹੈ ਉੱਧਰੋਂ, ਲਾਗੇ ਹੀ ਆ ਇੱਥੋਂ। ਸਾਰੇ ਸੇਮ ਹੀ ਇੱਥੇ ਸਿਸਟਮ ਹੈ ਬਾਈ, ਇੰਡੀਆ ਵਾਂਗ ਹੀ ਰੈੱਡ ਬੱਤੀਆਂ ਕ੍ਰੋਸ ਹੋ ਜਾਂਦੀਆਂ ਇੱਥੇ ਵੀ ਕਦੀ ਕਦੀ। ਜਿੱਦਣ ਮਾਮੇ ਖੜ੍ਹੇ ਹੋਣ ਤੇ ਉੱਦਣ ਨਹੀਂ ਹੁੰਦੀਆਂ। ਇਹ ਹੁਣ ਗ੍ਰੀਨ ਹੋ ਗਈ ਆ, ਜਾਂਦੇ ਆ। ਬਟ ਆਹ ਕੰਮ ਖਰਾਬ ਕਰਤਾ ਬੀਬਾ ਨੇ ਠੰਡੀ ਕੌਫੀ ਦੇ ਕੇ। ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਮੈਨੂੰ ਗਰਮ ਕੌਫੀ ਦਿਓ, ਕਿਉਂਕਿ ਠੰਡ ਬਹੁਤ ਹੋ ਗਈ ਹੈ ਨਾ, ਤੇ ਮੈਂ ਸਵੇਰ ਦੀ ਚਾਹ ਵੀ ਨਹੀਂ ਪੀਤੀ। ਪਹਿਲਾਂ ਮੈਂ ਚਾਹ ਪੀਂਦਾ ਹੁੰਦਾ ਸੀ, ਬਟ ਹੁਣ ਮੈਂ ਚਲੋ ਕੋਈ ਨਹੀਂ, ਖੈਰ ਆ। ਤੇ ਰੂਸੀਓ ਆਪਣਾ ਬਣਿਆ ਆ 12ਵੀਂ ਸਦੀ 'ਚ। ਤੇ ਜਿਵੇਂ ਆਲੇ ਦੁਆਲੇ ਲੋਕ ਰਹਿੰਦੇ ਇੱਥੇ ਲਿਸਬੋਨ ਦੇ, ਤੇ ਵਿੱਚ ਜਦੋਂ ਵਿੱਚ ਰਹਿਣ ਲੱਗ ਗਏ, ਸੈਂਟਰ 'ਚ ਬਣਿਆ, ਮਤਲਬ ਕਿ ਸਮੁੰਦਰ ਦੇ ਕੰਢੇ, ਸੈਂਟਰ ਹੀ ਕਹਿੰਦੇ ਨੇ ਉਹਨੂੰ। ਤੇ ਆਪਣਾ ਆਲੇ ਦੁਆਲੇ ਲੋਕ ਰਹਿੰਦੇ ਸੀ, ਜਦੋਂ ਪਹਾੜੀ ਸੀ ਨਾ, ਪਹਾੜੀ ਏਰੀਆ, ਸਾਰਾ ਸਿਸਟਮ ਪਹਾੜੀ ਏਰੀਆ। ਆਲਵੇਜ਼ ਮੈਂ ਵੀ ਯੂਰਪ ਪਹਾੜੀ ਏਰੀਆ 'ਚ ਹੀ ਵਸਿਆ ਸਾਰਾ ਯੂਰਪ। ਤੇ ਜਦੋਂ ਉਹ ਥੱਲੇ ਆਏ ਤੇ ਉੱਥੇ ਰਹਿਣ ਲੱਗ ਗਏ ਤੇ ਇਹਨਾਂ ਨਾਮ ਰੂਸੀਓ ਧਰਤਾ ਉਹਨਾਂ ਨੇ। ਤੇ ਬਹੁਤ ਮਤਲਬ ਕਿ ਵਧੀਆ ਬਿਲਡਿੰਗਾਂ ਨੇ, ਐਨ ਨਾਲ ਨਾਲ ਵੱਡੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ।
ਤੇ ਚੱਲਦੇ ਆਂ ਫਿਰ ਗਾਂਹ। ਆਹ ਸਮੁੰਦਰ ਦੇ ਪਾਣੀ ਦਾ ਲੈਵਲ ਚੈੱਕ ਕਰੋ ਇਸ ਟਾਈਮ ਤੁਸੀਂ। ਛੱਲਾਂ ਮਾਰ ਰਿਹਾ, ਛੱਲਾਂ, ਬਾਹਰ ਆਉਣ ਨੂੰ ਕਰਦਾ। ਕਿਉਂਕਿ ਇੱਥੇ ਤਾਂ ਹੋਇਆ ਯਾਰ, ਕਿਉਂਕਿ ਇੱਥੇ ਸਿਆਲਾਂ 'ਚ ਮੀਂਹ ਪੈਂਦਾ ਰਹਿੰਦਾ ਨਾ ਬਹੁਤ ਜ਼ਿਆਦਾ, ਤੇ ਤਾਂ ਇੱਥੇ ਸਮੁੰਦਰ ਦਾ ਸੀ ਲੈਵਲ ਅਪ ਹੋ ਜਾਂਦਾ। ਤੇ ਮੈਂ ਪਹਿਲਾਂ ਵੀ ਆਇਆ ਸੀ, ਪਹਿਲਾਂ ਬਹੁਤ ਬਹੁਤ ਥੱਲੇ ਪਾਣੀ ਸੀ, ਬਹੁਤ ਥੱਲੇ। ਤੇ ਹੁਣ ਮੀਂਹ ਪੈਣ ਲੱਗ ਗਿਆ ਸਿਆਲਾਂ 'ਚ ਤੇ ਫਿਰ ਸੀ ਲੈਵਲ ਉੱਤੇ ਹੋ ਗਿਆ। ਤੇ ਬਾਕੀ ਇੱਥੇ ਪਹਿਲਾਂ ਵੀ ਬਹੁਤ ਵੱਡੀ ਸੁਨਾਮੀ ਆਈ ਸੀ, ਸਾਰਾ ਕੁਛ ਰੋੜ੍ਹ ਕੇ ਲੈ ਗਈ ਸੀ। ਬਾਕੀ ਹੁਣ ਨਾ ਆਏ, ਬਾਬੇ ਅੱਗੇ ਆਹੀ ਅਰਦਾਸ ਕਰਦੇ ਆਂ। ਤੇ ਬਹੁਤ ਔਖਾ ਹੋ ਜਾਣਾ ਹੈ ਨਾ। ਤੇ ਆਪਾਂ ਜਾ ਰਹੇ ਹਾਂ ਹੁਣ ਤੁਰ ਕੇ। ਮੀਂਹ ਲੱਗਾ, ਪਹਿਲਾਂ ਮੈਂ ਤੁਹਾਨੂੰ ਦਿਖਾਇਆ ਸੀ, ਧੁੱਪ ਲੱਗੀ ਤੇ ਹੁਣ ਫਿਰ ਚੜ੍ਹ ਗਈ ਧੁੱਪ। ਮੈਂ ਪਿੱਛੇ ਰੁਕ ਗਿਆ ਸੀ, ਵੀਡੀਓ ਨਹੀਂ ਬਣਾਈ ਹੈ ਨਾ। ਮੀਂਹ ਲੱਗਾ ਸੀ, ਆਹ ਦੇਖ ਸਕਦੇ ਹੋ, ਚਿੱਕੜੋ ਚਿੱਕੜ ਕੰਮ ਹੋ ਗਿਆ ਇੱਧਰ ਦਾ। ਬਗਲੇ ਪਾਣੀ ਪੀਂਦੇ ਨੇ, ਬਗਲੇ ਨੇ ਕਿ ਕੀ ਪਤਾ ਨਹੀਂ ਮੈਨੂੰ ਤੇ ਆਪ। ਇਹ ਮੱਛੀ ਬਹੁਤ ਖਾਂਦੇ ਨੇ। ਇਹਨਾਂ ਨੂੰ ਪਾਪੜ ਪਾ ਦਿਓ ਜਾਂ ਫਿਰ ਹੋਰ ਜੋ ਮਰਜ਼ੀ ਚੀਜ਼ ਪਾ ਦਿਓ ਇਹਨਾਂ ਨੂੰ, ਇਹਨਾਂ ਨੇ ਖਾ ਜਾਣੀ ਹੈ। ਤੇ ਇੱਥੇ ਪਹਿਲਾਂ ਕਬੂਤਰ ਵੀ ਆਉਂਦੇ, ਚਿੜੀਆਂ, ਉਹਨਾਂ ਨੂੰ ਨਹੀਂ ਖਾਣ ਦੇਣੀ, ਇਹਨਾਂ ਨੇ ਖਾ ਜਾਣੀ। ਆਹ ਦੇਖੋ, ਲੱਕੜ ਵੀ ਚੱਕਣ ਡਏ। ਤੇ ਬਾਕੀ ਜਾ ਰਹੇ ਆਂ ਹੁਣ, ਚੱਸ ਆ ਰਹੀ ਆ ਪੂਰੀ, ਮੀਂਹ ਲੱਗਾ ਹੋਇਆ। ਤੇ ਉਹ ਦੇਖੋ ਤੁਸੀਂ ਕਰੂਜ਼, ਵੱਡੀ ਸ਼ਿਪ, ਇਹ ਜਾਂਦੀ ਹੈ ਅਲੱਗ-ਅਲੱਗ ਮਤਲਬ ਕਿ ਦੇਸ਼ਾਂ 'ਚ। ਤੇ ਇਹਦੀ ਫੀਸ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਮਤਲਬ ਕਿ ਆਪਣੀ ਟਿਕਟ ਆ ਜਾਂਦੀ ਇਹਦੀ ਜਹਾਜ਼ ਦੀ 500-600 ਤੱਕ, 600 ਵੀ ਕਿੱਥੇ ਲੱਗਦਾ, ਮੇਰੇ ਖਿਆਲ 'ਚ 200-250 ਦੇ, ਜਿਵੇਂ ਇੱਧਰ ਅਲੱਗ-ਅਲੱਗ, ਮਤਲਬ ਕਿ ਲੋਕਲ ਜਾਣਾ ਹੋਏ, ਲੋਕਲ ਮੀਨਿੰਗ ਯੂਰਪ 'ਚ ਜਾਣਾ ਹੋਏ ਤੁਸੀਂ, ਉੱਥੇ ਅਲੱਗ-ਅਲੱਗ, ਪਰ ਇਹਦੀ ਬਹੁਤ ਆ। ਤੇ ਪਿਛਲੇ ਵਲੋਗ 'ਚ ਆਪਾਂ ਉਹ ਉੱਥੇ ਗਏ ਸੀ, ਹੁਣ ਦੇਖ ਸਕਦੇ ਹੋ ਤੁਸੀਂ, ਬਹੁਤ ਉੱਚਾ। ਤੇ ਮੇਬੀ ਹੁਣ ਤਾਂ ਬੰਦ ਹੋਣਾ ਕਿਉਂਕਿ ਬੱਦਲ ਲੱਗਾ, ਬਿਜਲੀ ਵੀ ਕੜਕਦੀ ਆ। ਸਾਰੀ ਰਾਤ ਬੱਦਲ ਲੱਗਾ ਰਿਹਾ, ਸਾਰੀ ਰਾਤ ਹੀ। ਤੇ ਚੱਲਦੇ ਆਂ ਹੌਲੀ ਹੌਲੀ, ਤੁਰੇ ਚੱਲਦੇ ਆਂ। ਕੌਫੀ ਤਾਂ ਯਾਰ ਖਤਮ ਹੀ ਹੋ ਗਈ ਸੀ, ਮਤਲਬ ਕਿ ਠੰਡੀ ਹੋ ਗਈ ਜਮਾਂ ਹੀ। ਹਵਾ ਚੱਲਣ ਡਈ ਸੀ ਤੇ ਕੌਫੀ ਠੰਡੀ ਹੋ ਗਈ ਯਾਰ, ਕੀ ਕਰ ਸਕਦੇ ਆ। ਚਲੋ ਅੱਗੇ ਜਾ ਕੇ ਇੱਕ ਹੋਰ ਫੜ ਲਾਂਗੇ ਗਰਮ। ਇਸ ਟਾਈਮ ਮੈਂ ਖੜਾ ਆਂ ਰੂਸੀਓ, ਸੁਪਨਿਆਂ ਦਾ ਸ਼ਹਿਰ, ਬਹੁਤ ਸੋਹਣੀ ਸਿਟੀ ਆ। ਇਸ ਟਾਈਮ ਤਾਂ ਹੋਰ ਸੋਹਣੀ ਹੋ ਗਈ ਆ ਕਿਉਂਕਿ ਸਜਾ ਤਾ ਇਹਨਾਂ ਦਾ, ਆ ਰਿਹਾ ਕ੍ਰਿਸਮਸ ਤੇ ਬਹੁਤ ਵਧੀਆ ਸਜਾਇਆ ਇਹਨਾਂ ਨੇ ਤੇ ਬਹੁਤ ਵਧੀਆ ਸਿਟੀ ਆ ਯਾਰ। ਤਕਰੀਬਨ ਮੈਨੂੰ 5 ਕੁ ਮਿੰਟ ਲੱਗੇ ਨੇ ਯਾਰ, ਜੇ ਮੈਂ ਬੱਦਲ ਨਾ ਲੱਗਾ ਹੁੰਦਾ ਤਾਂ ਮੈਂ ਆਪਣਾ ਉਹੀ 2-3 ਮਿੰਟਾਂ 'ਚ ਪਹੁੰਚ ਜਾਣਾ ਇੱਥੇ, ਕਿਉਂਕਿ ਲਾਗੇ ਹੀ ਆ ਕੁਸ਼ੋਦਰੇ ਤੋਂ, ਤੁਰ ਕੇ ਵੀ ਆ ਸਕਦੇ ਹੋ, ਮੈਟਰੋ ਤੇ ਵੀ ਆ ਸਕਦੇ ਹੋ, ਬੱਸ ਤੇ ਵੀ ਆ ਸਕਦੇ ਹੋ। ਬਹੁਤ ਵਧੀਆ ਸਿਟੀ ਆ, ਅੰਦਰ ਚੱਲ ਕੇ ਦਿਖਾਉਂਦੇ ਆ। ਇੱਥੇ ਬਹੁਤ ਕੁਛ ਆ ਇੱਥੇ ਕਰਨ ਨੂੰ, ਕਰ ਸਕਦੇ ਹੋ ਤੇ ਬਹੁਤ ਮਤਲਬ ਕਿ ਟੂਰਿਸਟ ਬਹੁਤ ਆਉਂਦਾ ਇੱਥੇ। ਇੱਥੇ ਚਾਹੇ ਹਨੇਰੇ ਆਓ, ਚਾਹੇ ਸਵੇਰ ਆਓ, ਇੱਥੇ ਯਾਰ ਰੌਣਕਾਂ ਬੜੀਆਂ ਰਹਿਣੀਆਂ, ਕਿਉਂਕਿ ਇਹ ਟੂਰਿਸਟ ਮੇਨ, ਮਤਲਬ ਕਿ ਮੇਨ ਟੂਰਿਸਟ ਪਲੇਸ ਆ। ਇੱਥੇ ਹੁਣੇ ਡਾਂਸ ਕਰਦੇ ਪਏ ਸੀ ਆ ਸਾਰੇ, ਤੇ ਉਹ ਦੇਖ ਸਕਦੇ ਹੋ ਤੁਸੀਂ।
ਤੇ ਆਹ ਅਜੇ ਤਿਆਰ ਹੋ ਰਿਹਾ ਬੂਟਾ ਜਿਹਾ, ਤੇ ਜਦੋਂ ਤਿਆਰ ਹੋਏਗਾ ਤੇ ਫੇਰ ਆਵਾਂਗੇ, ਫੇਰ ਫੋਟੋ ਪਾ ਕੇ ਤੇ ਫੋਟੋ ਪਾਵਾਂਗੇ ਤੁਹਾਨੂੰ ਯੂਟਿਊਬ ਤੇ। ਤੇ ਆਹ ਦੇਖੋ, ਇੱਥੇ ਉਹ ਜਿਹੜਾ ਰਾਊਂਡ ਰਾਊਂਡ ਘੁੰਮਣ ਵਾਲਾ ਚੱਲਿਆ ਨਹੀਂ ਸੀ, ਇਹਦੇ ਉੱਤੇ ਫੋਨ ਧਰ ਕੇ ਵੀਡੀਓ ਬਣਾ ਸਕਦੇ ਆਂ ਆਪਾਂ। ਤੇ ਨਾਲ ਸਪੀਕਰ ਲੱਗਾ ਜੋ, ਇਹਦਾ ਬਹੁਤ ਕੁਝ ਕਰਨ ਨੂੰ ਹੈਗਾ ਯਾਰ। ਤੇ ਅੰਦਰ ਚੱਲਦੇ ਆਂ। ਆਹ ਦੇਖੋ। ਤੇ ਆਹ ਗੇਟ ਆ, ਇੱਧਰ ਸੜਕਾਂ ਬਣੀਆਂ, ਮਤਲਬ ਕਿ ਆਹ ਟਰੈਮ ਚੱਲਦੀਆਂ ਨੇ, ਬਹੁਤ ਮਤਲਬ ਕਿ ਬਹੁਤ ਸਿਰੇ ਦਾ ਮਾਹੌਲ ਬੰਨ੍ਹਿਆ ਪਿਆ ਇਸ ਟਾਈਮ। ਇਹ ਤੁਹਾਨੂੰ ਪਤਾ ਇੱਥੇ ਫੁੱਟਬਾਲ ਦਾ ਬਹੁਤ ਕਰੇਜ਼ ਆ ਆਲ ਯੂਰਪ 'ਚ। ਤੇ ਆਹ ਰੋਨਾਲਡੋ ਸਾਹਿਬ ਖੜ੍ਹੇ ਨੇ। ਤੇ ਵੈਸੇ ਕਾਸਟਿਊਮ ਚੱਲਦੇ ਰਹਿੰਦੇ, ਮੈਕਸੀਮਮ ਮੈਂ ਵੇਖਦਾ ਕੋਈ ਨਹੀਂ, ਮੈਨੂੰ ਦੋ ਹੀ ਟੀਮਾਂ ਪਤਾ ਨੇ ਜਿਹੜੀਆਂ ਮੇਨ ਪੁਰਤਗਾਲ ਦੀਆਂ ਨੇ। ਇਹ ਵੇ ਸਪੋਰਟਿੰਗ, ਇਹ ਆ ਬੈਨਫਿਕਾ। ਇਹਨਾਂ ਦਾ ਬਹੁਤ, ਮਤਲਬ ਕਿ ਬਹੁਤ ਬਹੁਤ ਕਰਾਊਡ 'ਚ ਸਟੇਡੀਅਮ ਭਰ ਜਾਂਦਾ ਲੋਕਾਂ ਦਾ ਜਦੋਂ ਵੀ ਮੈਚ ਹੁੰਦਾ ਨਾ। ਹੁਣੀ ਪਿਛਲੇ ਸੰਡੇ ਲੰਘ ਕੇ ਗਿਆ ਮੈਚ, ਆਪਣਾ ਕੋਲੰਬੋ ਮੋਲ ਆ ਇੱਕ, ਉੱਧਰ ਸਟੇਡੀਅਮ ਹੈਗਾ ਤੇ ਉੱਥੇ ਲੰਘ ਕੇ ਗਿਆ ਤੇ ਬਹੁਤ ਕਰਾਊਡ ਹੋ ਗਿਆ ਸੀ, ਬਹੁਤ ਜ਼ਿਆਦਾ। ਤੇ ਇੱਥੇ ਹੀ ਨਵੇਂ ਸਾਲ ਮਨਾਇਆ ਜਾਂਦਾ ਕਿਉਂਕਿ ਇੱਥੇ ਐਨ ਖੁੱਲ੍ਹੀ ਡੁੱਲੀ ਜਗ੍ਹਾ, ਬਹੁਤ ਭੀੜ ਹੋ ਜਾਂਦੀ ਹੈ ਇੱਥੇ, ਕੁਛ ਵੀ ਮਤਲਬ ਕਿ ਆਪਣਾ ਪੈਰ ਰੱਖਣ ਦੀ ਜਗ੍ਹਾ ਨਹੀਂ ਹੁੰਦੀ। ਤੇ ਵੇਖ ਸਕਦੇ ਹੋ ਤੁਸੀਂ ਕਿੱਡੀ ਸੋਹਣੀ ਸਿਟੀ ਬਣਾਈ ਹੈ ਇਹਨਾਂ ਨੇ, ਯੂਰਪ ਵਾਲਿਆਂ ਨੇ। ਬਹੁਤ ਓਲਡ ਬਿਲਡਿੰਗਾਂ ਨੇ ਇੱਥੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਇਹ ਜਾ ਰਿਹਾ ਆਪਣਾ ਟੈਂਪੂ ਕਹਿ ਦਿੰਦੇ ਆ ਆਪਾਂ ਇੱਥੇ, ਮਤਲਬ ਕਿ ਆਪਣੇ ਲੈਂਗੁਏਜ ਟੈਂਪੂ ਕਹਿ ਦਿੰਦੇ, ਇੱਥੇ ਵੀ ਟਰੈਮ ਕਹਿ ਦਿੰਦੇ ਨੇ, ਛੋਟੀ ਟਰੈਮ। ਤੇ ਇੱਥੇ ਇਹਦੇ 'ਚ ਵੀ ਆ ਸਕਦੇ ਆ ਆਪਾਂ। ਟਿਕਟ ਕੁਝ ਖਾਸ ਨਹੀਂ ਆ ਇਹਦੀ, ਮਤਲਬ ਕਿ 3 ਯੂਰੋ 20 ਸੈਂਟ ਆ। ਇਹਦੀ ਟਿਕਟ ਜ਼ਿਆਦਾ ਆ ਥੋੜ੍ਹੀ ਜਿਹੀ, ਬਾਕੀ ਬੱਸਾਂ ਦੀ ਬਹੁਤ ਘੱਟ ਆ, ਬੱਸਾਂ ਦੀ 2 ਯੂਰੋ 20 ਸੈਂਟ ਆ ਬਸ। ਤੇ ਬਾਕੀ ਤੁਰ ਕੇ ਆਣਾ ਤੁਸੀਂ, ਮੈਟਰੋ ਪੈਂਦੀ ਇੱਧਰੋਂ, ਜਾਂ ਮੈਟਰੋ ਤੇ ਵੀ ਆ ਸਕਦੇ ਹੋ, ਤੇ ਤੁਰ ਕੇ ਆਣਾ ਤੁਸੀਂ ਤੁਰ ਕੇ ਆ ਸਕਦੇ ਹੋ ਕਿ ਯਾਰ, ਮਤਲਬ ਕਿ ਤਕਰੀਬਨ ਆਪਣਾ 6 ਕਹਿਣਾ, ਸੌਰੀ, 3-4 ਮਿੰਟਾਂ ਦਾ ਰਾਹ ਹੈ, 3 ਕੁ ਮਿੰਟਾਂ ਦਾ ਬਸ। ਤੁਸੀਂ ਆ ਸਕਦੇ ਇੱਧਰ ਤੁਰ ਕੇ ਸਮੁੰਦਰ ਦੇ ਕੰਢੇ ਕੰਢੇ, ਨਾਲ ਸਮੁੰਦਰ ਦਾ ਵਿਊ ਵੇਖਿਓ, ਚੱਸ ਵੇਖਿਓ, ਠੰਡੀ ਹਵਾ ਪੈਂਦੀ, ਐਨ ਪੂਰਾ ਸਵਾਦ ਆਉਂਦਾ, ਚੱਸ ਆਉਂਦਾ। ਤੇ ਮਿਲਦੇ ਆਂ ਅੱਗੇ ਯਾਰ। ਤੇ ਲਿਸਬੋਨ 'ਚ ਘੁੰਮਣ ਵਾਲੀਆਂ ਬਹੁਤ ਚੀਜ਼ਾਂ ਨੇ ਯਾਰ, ਬਹੁਤ ਕੁਝ ਘੁੰਮ ਸਕਦੇ ਹੋ ਤੁਸੀਂ ਲਿਸਬੋਨ ਦੇ ਅੰਦਰ ਅੰਦਰ ਹੀ, ਬਹੁਤ ਚੀਜ਼ਾਂ ਨੇ। ਪਿੰਕ ਸਿਟੀ ਹੈਗੀ ਆ, ਆਪਣਾ ਰੂਸੀਓ ਹੈਗਾ, ਕਸ਼ੋਦਰੇ ਹੈਗਾ, ਤੇ ਉੱਧਰ ਅਲਮੈਦਾ ਹੈਗਾ। ਅਲਮੈਦਾ ਖੈਰ ਲਿਸਬੋਨ 'ਚ ਨਹੀਂ ਪੈਂਦਾ, ਬਟ ਪਰਾਂ ਪੈਂਦਾ ਥੋੜ੍ਹਾ ਜਿਹਾ। ਓਦੀਵੈਲਸ਼ ਹੈਗਾ, ਓਦੀਵੈਲਸ਼ ਵੀ ਜ਼ਿਆਦਾ ਕੁਝ ਖਾਸ ਨਹੀਂ ਹੈਗਾ ਤੇ ਘੁੰਮਣ ਨੂੰ ਇੰਨਾ। ਬਸ ਆਹੀ ਮੇਨ ਮੇਨ ਸਿਟੀਆਂ ਨੇ, ਆਪਣਾ ਰੂਸੀਓ ਹੋ ਗਿਆ, ਅਲਮੈਦਾ ਹੋ ਗਿਆ ਤੇ ਕਸ਼ੋਦਰੇ ਹੋ ਗਿਆ। ਤੇ ਚਲੋ ਮਿਲਦੇ ਆਂ ਅਗਾਂਹ। ਮੈਂ ਘੁੰਮਦਾ ਘੁੰਮਦਾ ਆ ਰਿਹਾ ਸੀ ਤੇ ਆਹ ਇੱਕ ਹੋਰ ਵਿਊ ਪੁਆਇੰਟ ਮਿਲ ਗਿਆ ਇੱਥੇ ਦਾ, ਰੋਸੀਓ ਦਾ। ਇੱਥੇ ਯਾਰ ਜਦੋਂ ਵੀ ਆਓਗੇ ਨਾ, ਇਹ ਲਿਸਬੋਨ ਦੇ ਅੰਦਰ ਅੰਦਰ ਜਿੱਥੇ ਵੀ ਜਾਓਗੇ, ਵਿਊ ਪੁਆਇੰਟ ਬਹੁਤ ਨੇ, ਬਹੁਤ ਜ਼ਿਆਦਾ ਵਿਊ ਪੁਆਇੰਟ ਨੇ ਇੱਥੇ। ਬਿਲਕੁਲ ਵਿਊ ਬਹੁਤ ਆਂਦਾ, ਫੋਟੋਆਂ ਵੀ ਬਹੁਤ ਬਹੁਤ ਅੱਤ ਅੱਤ ਆਂਦੀਆਂ। ਬਾਕੀ ਮੈਕਸੀਮਮ ਮੈਂ ਚੱਲਿਆ ਤਾਂ ਕੋਈ ਨਹੀਂ ਇੱਥੋਂ, ਮੈਂ ਤੁਹਾਨੂੰ ਉੱਧਰੋਂ ਦਿਖਾਤਾ ਸੀ ਵਿਊ ਸਾਰਾ। ਤੇ ਜਾ ਰਹੇ ਆਂ ਆਪਾਂ ਇਸ ਟਾਈਮ, ਕਿਉਂਕਿ ਯਾਰ ਇੱਥੇ ਯਾਰ ਜਾਣ ਦਾ ਕੀ ਹੈ, ਬਸ ਵਿਊ ਵਿਖਦਾ ਯਾਰ, ਨੋਰਮਲ ਜਿਹੀ ਗੱਲ ਆ ਨਾ, ਸੋਹਣਾ ਵਿਊ ਆ। ਬਾਕੀ ਫੋਟੋਆਂ ਦਾ ਪਤਾ ਨਹੀਂ, ਫੋਟੋਆਂ ਖਿੱਚਣ ਦਿੰਦੇ ਕਿ ਨਹੀਂ ਉੱਤੇ। ਤੇ ਜਾ ਰਹੇ ਆਂ ਆਪਾਂ ਇਸ ਟਾਈਮ। ਤੇ ਇੱਥੇ ਲਾਗੇ ਉਹੀ ਆ, ਕੀ ਨਾਮ ਹੈ, ਕਿਲ੍ਹਾ ਜਿਹੜਾ ਮੈਂ ਪਹਿਲੀ ਵਲੌਗ 'ਚ ਪਾਇਆ ਨਾ, ਉਹ ਵੀ ਵਿਊ ਪੁਆਇੰਟ ਸੀ। ਜਾ ਰਹੇ ਆਂ ਇਸ ਟਾਈਮ। ਇੱਥੇ ਰੈਸਟੋਰੈਂਟ ਬਹੁਤ ਜ਼ਿਆਦਾ ਮਿਲ ਜਾਣਗੇ ਤੁਹਾਨੂੰ, ਕਿਉਂਕਿ ਆਹ ਗਲੀ ਦੇ ਅੰਦਰ ਅੰਦਰ ਹੀ ਰੈਸਟੋਰੈਂਟ ਬਹੁਤ ਜ਼ਿਆਦਾ ਮਿਲ ਜਾਣਗੇ। ਬਾਕੀ ਤਿੰਨ ਗਲੀਆਂ ਨੇ ਇੱਧਰ, ਤਿੰਨ ਖਰੇ ਚਾਰ ਗਲੀਆਂ ਨੇ ਇੱਧਰ, ਤੇ ਉਹ ਗਲੀਆਂ 'ਚ ਆਪਾਂ ਨੂੰ ਮਤਲਬ ਕਿ ਬਹੁਤ ਵੱਡੇ ਵੱਡੇ ਬ੍ਰਾਂਡ, ਜਿਵੇਂ ਜ਼ਾਰਾ ਹੋ ਗਿਆ, ਨਜ਼ਰ ਹੋ ਗਿਆ, ਕੀ ਨਾਮ ਹੈ ਦੂਜਾ, ਗੁੱਚੀ ਹੋ ਗਿਆ, ਤੇ ਆਪਣਾ ਲੂਈ ਵਟੋਨ ਹੋ ਗਿਆ, ਉਹ ਬ੍ਰਾਂਡ ਦੇ ਸ਼ੋਰੂਮ ਮਿਲ ਜਾਣਗੇ ਤੁਹਾਨੂੰ ਉੱਧਰ। ਜਾ ਰਹੇ ਆਂ। ਬਾਕੀ ਆਹ ਗਲੀ 'ਚ ਸਾਰਾ ਸੀ ਫੂਡ ਹੋ ਗਿਆ, ਜਿਵੇਂ ਰੈਸਟੋਰੈਂਟ ਨੇ ਸਾਰੇ, ਇੰਡੀਅਨ ਵੀ ਨੇ, ਬੰਗਾਲੀ ਵੀ ਨੇ, ਪਾਕਿਸਤਾਨੀ ਵੀ ਨੇ, ਤੇ ਜ਼ਿਆਦਾ ਮੈਕਸੀਮਮ ਪੁਰਤਗੀਜ਼ੀ ਰੈਸਟੋਰੈਂਟ ਨੇ ਇੱਥੇ। ਤੇ ਆਪਣੇ ਬੰਦੇ ਵੀ ਬਹੁਤ ਕੰਮ ਤੇ ਲੱਗੇ ਨੇ ਇੱਥੇ। ਉਹ ਰਹਾ ਕਿਲ੍ਹਾ ਜਿਹੜੀ ਮੈਂ ਗੱਲ ਕਰਦਾ ਪਿਆ, ਪਹਿਲੇ ਵਲੌਗ 'ਚ ਪਾਇਆ ਸੀ, ਉਹ ਇੱਥੋਂ ਐਨ ਸਾਫ਼ ਦਿਖਦਾ, ਬਟ ਉਹ ਮਰਤਿਵਨੀਜ਼ ਵਾਲੀ ਸਾਈਡ ਪੈ ਜਾਂਦਾ। ਆਹ ਲਾਗੇ ਹੀ ਮਰਤਿਵਨੀਜ਼ ਰਿਹਾ, ਆਹ ਰੋਸੀਓ ਰਿਹਾ, ਲਾਗੇ ਕਸ਼ੋਦਰੇ ਰਿਹਾ, ਮਤਲਬ ਕਿ ਲਾਗੇ ਲਾਗੇ ਸ਼ਹਿਰ ਨੇ ਯਾਰ ਸਾਰੇ, A to Z ਲਾਗੇ ਲਾਗੇ ਸ਼ਹਿਰ ਨੇ। ਤੇ ਆਹ ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ, ਮੈਂ ਜ਼ਾਰਾ ਦਾ ਸ਼ੋਰੂਮ ਵੀ ਇੱਧਰ ਹੀ ਆ। ਵਲੌਗ ਦਾ ਕਰਦੇ ਐਂਡ। ਅੱਜ ਦੇ ਵਲੌਗ 'ਚ ਆਹੀ ਕੁਛ ਸੀ, ਬਸ ਤੁਹਾਨੂੰ ਘੁਮਾਣਾ ਸੀ ਰੋਸੀਓ। ਰੋਸੀਓ ਇੱਕ ਮਤਲਬ ਕਿ ਯਾਰ ਟੂਰਿਸਟ ਪਲੇਸ ਆ, ਸਿਟੀ ਆ, ਮਤਲਬ ਕਿ ਬਹੁਤ ਵਧੀਆ ਬਿਲਡਿੰਗਸਾਂ ਬਣੀਆਂ ਨੇ, ਖਾਣ ਪੀਣ ਨੂੰ ਬਹੁਤ ਕੁਛ ਹੈ ਇੱਥੇ। ਤੇ ਤੁਸੀਂ ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ ਇੱਕ ਵਾਰੀ। ਤੇ ਬਾਕੀ ਹਾਲ ਦੀ ਘੜੀ 'ਚ ਮਿਲਦੇ ਆਂ ਫਿਰ ਨੈਕਸਟ ਵਲੌਗ 'ਚ। ਉਮੀਦ ਹੈ ਸਾਰੇ ਚੜ੍ਹਦੀ ਕਲਾ 'ਚ ਰਹੋ। ਤੇ ਫਿਰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਯਾਰ, ਕਿਉਂਕਿ ਯਾਰ ਇਹ ਤੁਹਾਡੇ ਇੱਕ ਲਾਈਕ ਨਾਲ, ਸਬਸਕ੍ਰਾਈਬ ਨਾਲ ਹੋਰ ਥੋੜ੍ਹਾ ਜਿਹਾ ਮੋਟੀਵੇਸ਼ਨ ਆਉਂਦਾ ਵੀ ਹੋਰ ਵੀਡੀਓ ਬਣਾਉਂਦੇ ਆਂ ਅਸੀਂ, ਹੈ ਨਾ। ਵਧੀਆ ਵਧੀਆ ਇਨਫੋਰਮੇਸ਼ਨ ਦਿੰਦੇ ਆਂ ਤੁਹਾਨੂੰ, ਸਿਟੀ ਘੁਮਾਉਂਦੇ ਆਂ, ਕਿਹੜੀ ਜਗ੍ਹਾ ਘੁੰਮਣ ਵਾਲੀ ਆ, ਕਿਹੜੀ ਨਹੀਂ ਘੁੰਮਣ ਵਾਲੀ। ਤੇ ਬਸ ਆਹੀ ਕੁਛ ਆ। ਤੇ ਫਿਰ ਮਿਲਦੇ ਆਂ ਫਿਰ ਨੈਕਸਟ ਵਲੌਗ 'ਚ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਜੁੜੇ ਰਹੋ ਮੇਰੇ ਚੈਨਲ ਨਾਲ।